ਵੱਲੋਂ ਇਕੱਠੇ ਹੋ ਕੇ ਪੰਜਾਬੀ ਨੌਜਵਾਨ ਦਾ ਕਤਲ ਕੀਤਾ, ਜਿਸ ਤੋਂ ਬਾਅਦ ਹੰਗਾਮਾ ਹੋ ਗਿਆ ਤੇ ਮ੍ਰਿਤਕ ਨੌਜਵਾਨ ਦੀ ਲਾਸ਼ ਰੱਖ ਕੇ ਪਰਿਵਾਰ ਅਤੇ ਪਿੰਡ ਵਾਸੀਆਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਹੈ, ਕਿਉਂਕਿ ਇਸ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਛੋਟੀ ਜਿਹੀ ਤਕਰਾਰ ਨੂੰ ਲੈ ਕੇ ਜਿਹੜੀ ਕਿ ਗੱਲਬਾਤ ਹੋ ਗਈ ਤਾਂ ਉਸ ਤੋਂ ਬਾਅਦ ਲੜਾਈ ਝਗੜੇ ਨੇ ਖੂਨੀ ਰੂਪ ਧਾਰਨ ਕਰ ਲਿਆ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਇੱਕ ਨੌਜਵਾਨ ਦਾ ਤਾਂ ਕਤਲ ਕਰ ਦਿੱਤਾ ਹੈ ਅਤੇ ਦੂਜਾ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋਇਆ, ਜਿਸ ਦਾ ਕਿ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਉੱਥੇ ਇਹਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਤੇ ਪੀੜਤ ਪਰਿਵਾਰ ਦੇ ਵੱਲੋਂ ਧਰਨਾ ਲਗਾ ਕੇ ਅਤੇ ਲਾਸ਼ ਨੂੰ ਰੱਖ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਿਨ੍ਹਾਂ ਨੇ ਇਹ ਕਤਲ ਕੀਤਾ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ, ਨਹੀਂ ਉਦੋਂ ਤੱਕ ਉਹਨਾਂ ਦਾ ਧਰਨਾ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ।
ਦੋ ਬੱਚਿਆਂ ਤੇ ਹਮਲਾ ਹੁੰਦਾ। ਪਹਿਲਾਂ ਹੀ ਮੈਂ ਗੱਲ ਦੱਸੀ ਸੀ, ਇੱਕ ਦੀ ਮੌਤ ਹੋ ਜਾਂਦੀ ਆ, ਡੈੱਡ ਬੋਡੀ ਆ ਐਂਬੂਲੈਂਸ 'ਚ ਪਈ ਆ ਸਾਹਮਣੇ। ਪਹਿਲਾਂ ਤਾਂ ਪ੍ਰਸ਼ਾਸਨ ਮਤਲਬ ਪਰਿਵਾਰ ਨੂੰ ਬਾਰ-ਬਾਰ ਗੁੰਮਰਾਹ ਕਰ ਰਿਹਾ, ਬਿਨਾਂ ਮਤਲਬ ਤੋਂ ਕੋਈ ਕਾਰਵਾਈ ਨਹੀਂ ਹੈ। ਮੈਂ ਜਿਹੜੀ ਗੱਲ ਲਈ ਲਾਈਵ ਹੋਇਆ, ਦੇਖੋ ਹਾਲਾਤ ਇਹ ਨੇ ਵੀ 3 ਘੰਟੇ ਹੋ ਗਏ, ਕਿੰਨਾ ਟਾਈਮ ਹੋ ਗਿਆ ਧਰਨਾ ਲੱਗੇ ਨੂੰ?
ਇਹ ਆਪਣਾ 9 ਵਜੇ ਦਾ ਲੱਗਿਆ ਵਾ ਜੀ।
9 ਵਜੇ ਦਾ ਧਰਨਾ ਲੱਗਿਆ ਵਾ ਤੇ ਟਾਈਮ ਦੇਖੋ 2 ਵੱਜ ਗਏ, 5 ਘੰਟੇ ਹੋ ਗਏ। ਪੰਜਾਬ ਦੇ ਹਾਲਾਤ ਦੇਖੋ, ਚਾਹੇ ਕਿਹੜੀ ਮਰਜ਼ੀ ਮੀਡੀਆ, ਚਾਹੇ ਉਹ ਨੈਸ਼ਨਲ ਮੀਡੀਆ, ਚਾਹੇ ਕੇਜੀ ਮੀਡੀਆ ਜਾਂ ਗੋਦੀ ਮੀਡੀਆ, ਲੈ ਦੋ ਚਾਰ ਕੋਈ ਇੱਕ ਦੋ ਚੈਨਲ ਤੋਂ ਬਿਨਾਂ ਕੋਈ ਨਹੀਂ ਪਹੁੰਚਿਆ 5 ਘੰਟੇ। ਲੈ ਇੱਥੇ ਕੋਈ ਮਾੜੀ ਜਿਹੀ ਕੋਈ ਛੋਟੀ ਜਿਹੀ ਕੋਈ ਗੱਲ ਹੋ ਜੇ ਬਿਨਾਂ ਮਤਲਬ ਜਿਹਦਾ ਕੋਈ ਤੁੱਕ ਨਹੀਂ ਬਣਦੀ। ਇਹ ਗਿਲਾ ਮੇਰਾ ਮੀਡੀਆ ਨਾਲ ਕਿ ਤੁਸੀਂ ਵੀ ਪੰਜਾਬ ਦਾ ਨਮਕ ਖਾਂਦੇ ਹੋ, ਇੱਥੇ ਆਓ ਸਾਰੇ। ਮੋਹਾਲੀ ਚੰਡੀਗੜ੍ਹ ਦੀ, ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੋਵੇ, ਮੋਹਾਲੀ ਚੰਡੀਗੜ੍ਹ 'ਚ ਕੀ ਫਰਕ ਹੈ? ਆ ਸੀਪੀ ਮਾਲ ਦੇ ਕੋਲ ਸਿੰਘ ਸ਼ਹੀਦਾਂ ਗੁਰਦੁਆਰੇ ਏਅਰਪੋਰਟ ਰੋਡ, ਮਤਲਬ ਮੋਹਾਲੀ ਚੰਡੀਗੜ੍ਹ ਦੀ ਜਾਨ ਹੈ, 5 ਘੰਟੇ ਤੋਂ ਬੰਦ ਹੈ। ਮੈਨੂੰ ਤਾਂ ਤਕਰੀਬਨ 2 ਘੰਟੇ ਮੈਨੂੰ ਹੋ ਗਏ ਇੱਥੇ ਆਏ ਨੂੰ, ਸਾਨੂੰ ਤਾਂ ਕੋਈ ਇੱਥੇ ਮੀਡੀਆ ਵਾਲਾ ਨਹੀਂ ਦਿਖਿਆ ਹੈਗਾ। ਇਹ ਪੰਜਾਬ ਦੇ ਹਾਲਾਤ ਨੇ। ਇਹ ਗੱਲ ਕੀ ਆ, ਇਹ ਪ੍ਰਵਾਸੀਆਂ ਨੇ ਹਮਲਾ ਕੀਤਾ,
ਆ ਪੱਕਾ ਕੰਮ ਕਰ।
ਇੱਕ ਬੱਚੇ ਦੀ ਮੌਤ ਹੋਈ, ਇੱਕ ਬੱਚਾ ਸੀਰੀਅਸ ਹੈ ਬਹੁਤ ਜ਼ਿਆਦਾ, ਤੇ ਆਵਾਜ਼ ਇਹਨਾਂ ਦੀ ਗਰੀਬਾਂ ਦੀ ਕੋਈ ਨਹੀਂ ਚੱਕ ਰਿਹਾ, ਕੋਈ ਇਹਨਾਂ ਦੇ ਦੁੱਖ ਨੂੰ ਕੋਈ ਕਿਤੇ ਦਿਖਾਈ ਨਹੀਂ ਰਿਹਾ। ਆ ਸਾਹਮਣੇ ਐਮਐਲਏ ਦਾ ਦਫ਼ਤਰ ਹੈ ਇੱਥੋਂ, ਆ ਸਾਹਮਣੇ 100 ਫੁੱਟ ਵੀ ਨਹੀਂ ਹੈ। ਆ ਪਿੱਛੇ ਇੱਥੇ ਕਹਿੰਦੇ ਬਲਕਾਰ ਸਿੱਧੂ ਰਹਿੰਦਾ 100, ਉਹ ਵੀ ਨੇੜੇ ਹੀ ਇੱਥੇ।
ਆ ਸਾਹਮਣੇ ਕੋਠੀ, ਕਾਰਨਰ ਵਾਲੀ ਕੋਠੀ ਉਸੀ ਦੀ ਹੈ।
ਆ ਦੇਖੋ, ਆ ਸਾਹਮਣੇ ਬਲਕਾਰ ਸਿੱਧੂ ਆਮ ਆਦਮੀ ਪਾਰਟੀ ਦਾ ਐਮਐਲਏ, ਉਹ ਸਾਹਮਣੇ ਕੁਲਵੰਤ ਸਿੰਘ ਮੋਹਾਲੀ ਵਾਲਾ।
ਆ ਨਾਲ ਹੀ
ਦੋ ਐਮਐਲਏ ਦੀਆਂ ਕੋਠੀਆਂ ਦਫ਼ਤਰ ਸਾਹਮਣੇ ਨੇ, ਬਿਲਕੁਲ ਸਾਹਮਣੇ ਚੌਂਕ 'ਚ ਸਾਰੇ ਗਰੀਬ ਬੈਠੇ ਨੇ ਇਕੱਠੇ ਹੋਏ,
ਸੱਟ ਕਰ ਦੇ ਮਾੜਾ।
ਸਾਰਾ ਪਿੰਡ ਬੈਠਾ, ਕੁੰਬੜਾ ਸੁਹਾਣਾ ਸਾਰੇ ਆ, ਕੋਈ ਨਹੀਂ ਇੱਥੇ ਆ ਰਿਹਾ, ਕੋਈ ਐਮਐਲਏ ਨਹੀਂ, ਕੋਈ ਮੰਤਰੀ ਨਹੀਂ, ਕੋਈ ਪ੍ਰਸ਼ਾਸਨ ਨਹੀਂ, ਪੁਲਿਸ ਖੜੀ ਆ ਬਸ, ਉਹ ਵੀ ਇਹ ਕਹਿਣ ਲਈ।
ਮੈਂ ਕਿਹਾ ਜਿੰਨੀ ਵੀ ਫਾਇਦਾ ਤਾਰਾ ਨਾ ਵਿੱਚ ਨੂੰ ਕਰ ਦੇ।
ਜਿਹੜੀ ਪੁਲਿਸ ਪਾਰਟੀ ਹੈ, ਵਿਦਇਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀਗੇ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ੍ਹ ਰਾਤ ਨੂੰ ਹੀ ਲੌਂਚ ਕਰਤੀ ਸੀਗੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ, ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ, ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀਆਂ ਟੀਮਾਂ ਬਣਾਈਆਂ ਹੋਈਆਂ ਨੇ। ਹਾਂਜੀ।
ਕਾਰਨ ਕੀ ਹੈ ਜੀ ਇਹਦਾ?
ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਬਿੰਗ ਹੋ ਗਈ।
ਤੇ ਹੁਣ ਕੀ ਇਹਨਾਂ ਨੂੰ ਭਰੋਸਾ ਦਿੱਤਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਤਾ ਇਹਨਾਂ ਨੇ।
ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO, CIA incharge, ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ-ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ।
ਸਰ, ਇੱਕ ਇਹਨਾਂ ਦੇ ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ ਪੀਜੀ 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR।
ਜਿਹੜੇ ਕਿ
ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ ਪੀਜੀ ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ।
ਜਿਹੜਾ ਪੀਜੀ ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ,
ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ।
ਦੇਖਿਆ ਜਾਵੇ ਨਿੱਕੀਆਂ ਮੋਟੀਆਂ ਤਕਰਾਰਾਂ ਹੁਣ ਵੱਡਾ ਖੂਨੀ ਰੂਪ ਧਾਰਨ ਕਰਨ ਲੱਗੇ ਨੇ। ਤਸਵੀਰਾਂ ਮੋਹਾਲੀ ਦੇ ਨੇੜਲੇ ਪਿੰਡ ਤੋਂ ਇਹ ਸਾਹਮਣੇ ਆਈਆਂ, ਜਿੱਥੇ ਕਿ ਪਰਿਵਾਸੀਆਂ ਦੇ ਵੱਲੋਂ ਇਸ ਪੰਜਾਬੀ ਨੌਜਵਾਨ ਦਾ ਕਤਲ ਕੀਤਾ ਗਿਆ। ਤਾਂ ਹੁਣ ਇਨਸਾਫ ਦੇ ਵਾਸਤੇ ਇਸ ਨੌਜਵਾਨ ਦੀ ਲਾਸ਼ ਰੱਖ ਕੇ ਜਿਹੜਾ ਕਿ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। Bureau report, Harf Punjab TV.